ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਗੱਲ ਕਰਨੀ ਕਿ ਅੱਜ ਦਾ ਟਾਈਮ ਕਿੱਦਾਂ ਦਾ ਆ ਚੁੱਕਾ, ਕਲਯੁੱਗ ਦਾ। ਸੋਸ਼ਲ ਮੀਡੀਆ ਦੇ ਉੱਪਰ ਆਪਾਂ ਦੇਖਦੇ ਹਾਂ ਬੜਾ ਕੁਝ ਹੋ ਰਿਹਾ। ਅੱਜ ਮੈਂ ਇੱਕ ਇਹੋ ਜਿਹੀ ਚੀਜ਼ ਦੇਖੀ ਕਿ ਇੱਕ ਪਿਓ ਤੇ ਮਾਂ ਆਪਣੀ 16 ਸਾਲ ਦੀ ਧੀ ਜਿਹੜੀ ਆ, ਉਹਨੂੰ ਪੋਡਕਾਸਟ ਕਰਾਉਣ ਦੇ ਲਈ ਲੈ ਕੇ ਗਏ। ਤੇ ਧਿਆਨ ਨਾਲ ਸੁਣਿਓ ਇਸ ਗੱਲ ਨੂੰ, ਪੋਡਕਾਸਟ ਦੇ ਵਿੱਚ ਸਵਾਲ ਕੀ ਪੁੱਛੇ ਜਾਣੇ ਸੀ, ਕਾਹਦਾ ਪੋਡਕਾਸਟ ਕਰਨਾ ਸੀ, ਪੋਡਕਾਸਟ ਦੇ ਵਿੱਚ ਇਹ ਪੁੱਛਣਾ ਸੀਗਾ, ਇਹ ਗੱਲਾਂ ਹੋਣੀਆਂ ਸੀ, ਕਿਉਂਕਿ ਉਸ ਕੁੜੀ ਦੀਆਂ ਚੈਟਾਂ ਵਾਇਰਲ ਹੋਈਆਂ, ਸਾਰਾ ਕੁਝ, ਕਿਵੇਂ ਕਿਵੇਂ ਮੁੰਡਿਆਂ ਤੋਂ ਪੈਸੇ ਜਿਹੜੇ ਆ ਇਹਨੇ ਲੈ ਕੇ ਖਾਧੇ ਸੀ, ਵਲਗਰ ਚੈਟਾਂ ਜਿਹੜੀਆਂ ਵਾ ਉਹਨਾਂ ਦੇ ਨਾਲ ਕਰਦੀ ਰਹੀ, ਬੜਾ ਕੁਝ। ਤੇ ਇਹ ਬੇਸ਼ਰਮ ਪਿਓ ਉੱਥੇ ਪੋਡਕਾਸਟ ਕਰਾਉਣ ਲੈ ਕੇ ਗਿਆ ਚਾਰ ਪੈਸਿਆਂ ਦੇ ਲਈ, ਚਾਰ ਵਿਊਆਂ ਦੇ ਲਈ। ਧੀਆਂ ਦੇ ਪੈਸੇ ਖਾਣ ਤੇ ਉਤਰ ਆਏ ਲੋਕ, ਉਹ ਵੀ ਕੋਈ ਹੱਕ ਸੱਚ ਦੇ ਨਹੀਂ, ਆ ਗੰਦ ਦੇ। ਆਹ ਹਾਲ ਹੋ ਗਿਆ। ਤੇ ਐਡਾ ਬੇਸ਼ਰਮ ਪਿਓ ਉੱਥੇ ਐਨਕਾਂ ਲਾ ਕੇ ਫਿਰਦਾ ਤੇ ਚਿੱਟੇ ਕੱਪੜੇ ਪਾ ਕੇ, ਮੈਂ ਕਹਿੰਦਾ ਡੁੱਬ ਕੇ ਮਰ ਜਾਣਾ ਚਾਹੀਦਾ ਤੇਰੇ ਵਰਗੇ ਨੂੰ। ਤੂੰ ਪਿਓ ਨਹੀਂ, ਤੂੰ ਲਾਹਨਤ ਆ, ਲਾਹਨਤ। ਉਹ ਕੁੜੀ ਤਾਂ ਹੈ ਹੀ ਸੀ ਏਦਾਂ ਦੀ, ਜਿਹੜੀ ਕਿ ਪਹਿਲਾਂ ਕਿਸੇ ਮੁੰਡੇ ਨਾਲ ਭੱਜ ਗਈ ਸੀ ਤੇ ਉੱਥੇ 20-25 ਦਿਨ ਰਹਿ ਕੇ ਆਈ ਤੇ ਫਿਰ ਆ ਗਈ ਘਰੇ ਵਾਪਸ। ਆਹ ਹਾਲਾਤ ਹੋ ਗਏ ਆ ਤੇ ਪੋਡਕਾਸਟਾਂ ਕਰਾਉਂਦੇ ਫਿਰਦੇ ਆ। ਮੈਂ ਕਹਿੰਦਾ ਸਭ ਤੋਂ ਪਹਿਲਾਂ ਤਾਂ ਆਹ ਜਿਹੜੇ ਪੋਡਕਾਸਟ ਵਾਲੇ ਜਿਹੜਾ ਝੋਲੀ ਚੁੱਕ ਜੇ ਜਿਹੜੇ, ਇਹਨਾਂ ਦੇ ਮਾਰ ਮਾਰ ਚਪੇੜਾਂ ਇਹਨਾਂ ਦਾ ਨਾ ਮੜ ਪੋਲਾ ਕੀਤਾ ਹੋਵੇ। ਓ ਚਵਲੋ, ਕੋਈ ਚੱਜ ਦੀ ਗੱਲ ਜਿਹੜੀ ਆ ਉਹਦੇ ਨਾਲ ਪੋਡਕਾਸਟ ਕਰ ਲਓ। ਆਹੀ ਕੁਝ ਰਹਿ ਗਿਆ ਤੁਹਾਡੇ ਕੋਲ? ਬੇੜਾ ਗਰਕ ਕਰਤਾ ਤੁਸੀਂ ਯਾਰ ਪੰਜਾਬ ਦਾ। ਲੱਖ ਦੀ ਲਾਹਨਤ ਇਹੋ ਜਿਹੇ ਮਾਂ ਪਿਓ ਤੇ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗਾ, ਓਨਾ ਕਸੂਰ ਉਹਦਾ ਮੈਂ ਕੁੜੀ ਦਾ ਨਹੀਂ ਮੰਨੂਗਾ ਹੁਣ, ਜਿੰਨਾ ਮਾਂ ਪਿਓ ਦਾ ਇਹਨੂੰ ਬੜ੍ਹਾਵਾ ਦੇਣ ਦੇ ਲਈ। ਤੇ ਜਿਹੜੀ ਮਰਦਾਂ ਵਾਂਗੂ ਗਾਲਾਂ ਕੱਢਦੀ ਆ ਲਾਈਵ ਹੋ ਹੋ ਕੇ।
ਤੇ ਜਦੋਂ ਬਾਅਦ ਚ ਸੋਧਾ ਲੱਗ ਜਾਂਦਾ ਨਾ, ਫਿਰ ਚੀਕਾਂ ਮਾਰਦੇ ਫਿਰਦੇ ਹੁੰਦੇ ਆ। ਫਿਰ ਇੱਥੇ ਇਨਸਾਫ ਇਨਸਾਫ ਜਿਹੜਾ ਵਾ ਖੇਡਦੇ ਫਿਰਦੇ ਹੁੰਦੇ ਆ। ਪਰ ਪੰਜਾਬ 'ਚ ਅਸੀਂ ਇੱਦਾਂ ਦਾ ਗੰਦ ਪੈਣ ਨਹੀਂ ਦੇਣਾ। ਇੱਕ ਵਾਰੀ ਸਮਝਾਇਆ ਸੀ ਅੱਗੇ, ਪਹਿਲਾਂ ਹੀ ਦੱਸਿਆ ਸੀ, ਦੂਜੀ ਵਾਰੀ ਅਸੀਂ ਸਮਝਾਉਣਾ ਨਹੀਂ। ਮਾਫੀ ਸਿਰਫ ਇੱਕ ਵਾਰੀ। ਪਰ ਹਾਲਾਤ ਦੇਖ ਲਓ, ਚਾਰ ਪੈਸਿਆਂ ਦੇ ਲਈ ਵਿੱਚ ਹੀ ਉਹ ਮਾਂ ਰਲੀ ਹੋਈ ਆ। ਉਹ ਮਾਂ ਆਪ ਮੁੰਡਿਆਂ ਦੇ ਨਾਲ ਗੱਲਾਂ ਕਰਾਉਂਦੀ ਆ ਆਪਦੀ ਕੁੜੀ ਦੀਆਂ। ਤੇ ਵਿੱਚੇ ਪਿਓ। ਮੈਂ ਕਹਿੰਦਾ ਡੁੱਬ ਕੇ ਮਰ ਜਾ ਤੂੰ, ਡੁੱਬ ਕੇ। ਲਾਹਨਤ ਤੇਰੇ ਜਿਹੇ ਤੇ, ਲਾਹਨਤ।